ਅੱਜ ਜਿਸ ਟੌਪਿਕ ਤੇ ਮੈਂ ਗੱਲਬਾਤ ਕਰਨ ਜਾ ਰਿਹਾ, ਸ਼ਾਇਦ ਇਸ ਟੌਪਿਕ ਤੇ ਪਹਿਲਾਂ ਕਿਸੇ ਨੇ ਗੱਲਬਾਤ ਨਾ ਕੀਤੀ ਹੋਵੇ ਜਾਂ ਘੱਟ ਕੀਤੀ ਹੋਵੇ, ਪਰ ਬਹੁਤੇ ਇਸ ਟੌਪਿਕ ਤੇ ਗੱਲਬਾਤ ਕਰਨਾ ਪਸੰਦ ਨਹੀਂ ਕਰਦੇ। ਪਰ ਮੈਂ ਅੱਜ ਇਸ ਟੌਪਿਕ ਤੇ ਗੱਲ ਕਰਨ ਜਾ ਰਿਹਾ, ਇਹ ਉਹ ਲੋਕ ਵੀ ਸਾਥ ਦੇਣਗੇ ਤੇ ਕਹਿਣਗੇ, ਹਾਂਜੀ, ਵਾਕਈ ਹੀ ਸਾਡੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਇਹ ਹੁੰਦੀਆਂ ਨੇ ਤੇ ਹੁੰਦੀਆਂ ਰਹਿਣਗੀਆਂ। ਗੱਲਬਾਤ ਕਰ ਰਹੇ ਹਾਂ ਜੀ ਪੰਜਾਬ ਪੁਲਿਸ ਬਾਰੇ ਜਾਂ ਕੋਈ ਵੀ ਪੁਲਿਸ ਮਹਿਕਮਾ ਹੋਵੇ, ਕਿ ਇਹ ਹਮੇਸ਼ਾ ਹੀ ਜਿਹੜੇ ਸਰਕਾਰ ਦੇ ਹਥਿਆਰ ਰਹੇ ਨੇ, ਆਮ ਲੋਕਾਂ ਦੇ ਲਈ ਪੁਲਿਸ ਨਹੀਂ ਬਣਾਈ ਗਈ। ਇਹ ਪੁਲਿਸ ਬਣਾਈ ਗਈ ਹੈ ਜਿਹੜੀ ਮੌਜੂਦਾ ਸਰਕਾਰ ਹੋਵੇ, ਜਿੱਤੀ ਹੋਈ ਜਿੱਤੀ ਹੋਈ ਕੋਈ ਵੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਉਹ ਆਪਦੇ ਹਥਿਆਰ ਬਣਾਉਂਦੀ ਹੈ। ਪੰਜਾਬ ਪੁਲਿਸ ਹੋਵੇ ਚਾਹੇ ਹੋਰ ਜਿਹੜੀ ਮਰਜ਼ੀ ਪੁਲਿਸ ਹੋਵੇ। ਪੁਲਿਸ ਦਾ ਕੰਮ ਕੀ ਹੁੰਦਾ ਕਿ ਜੋ ਵੀ ਸਰਕਾਰ ਬਾਰੇ ਉਲਟਾ ਬੋਲੇ ਜਾਂ ਸਰਕਾਰ ਦੀਆਂ ਜਿਹੜੀਆਂ ਖਾਮੀਆਂ ਲੋਕਾਂ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰੇ, ਜਾਂ ਕਿਸੇ ਕੋਈ ਐਮਐਲਏ ਜਾਂ ਕਿਸੇ ਐਮਪੀ ਬਾਰੇ ਕੋਈ ਗੱਲਾਂ ਬਾਤਾਂ ਕੋਈ ਇਨਸਾਨ ਮੂਹਰੇ ਲਿਆਵੇ, ਲੋਕਾਂ ਦੇ ਅੱਗੇ ਲਿਆਵੇ ਉਹ ਗੱਲ, ਤਾਂ ਉਹਨਾਂ ਦਾ ਹੁਕਮ ਮੰਨ ਕੇ ਉਸ ਇਨਸਾਨ ਨੂੰ ਗਾਇਬ ਹੀ ਕਰ ਦੇਣਾ ਜਾਂ ਡਰਾ ਧਮਕਾ ਦੇਣ, ਝੂਠੇ ਪਰਚੇ ਪਾ ਦੇਣ। ਇਹ ਪੁਲਿਸ ਹੈ ਜਿਹੜੀ, ਇਹ ਅੰਗਰੇਜ਼ਾਂ ਸਮੇਂ ਤੋਂ ਇਸੇ ਤਰ੍ਹਾਂ ਹੀ ਚੱਲਦੀ ਆ ਰਹੀ ਹੈ ਕਿ ਇਹ ਸਿਰਫ ਸਰਕਾਰ ਦੇ ਹੀ ਹਥਿਆਰ ਹੁੰਦੇ ਨੇ, ਆਮ ਲੋਕਾਂ ਦੇ ਲਈ ਪੁਲਿਸ ਨਹੀਂ ਹੁੰਦੀ। ਵੱਡੇ ਜਿਨ੍ਹਾਂ ਦਾ ਪੈਸਾ ਚੱਲਦਾ, ਜਿਨ੍ਹਾਂ ਦੇ ਹੱਥ ਵਿੱਚ ਪਾਵਰ ਹੈ, ਉਹਨਾਂ ਦੇ ਲਈ ਪੰਜਾਬ ਦੇ ਕੋਈ ਵੀ ਰੂਲ ਆ ਜਿਹੜੇ ਉਹ ਕੰਮ ਨਹੀਂ ਕਰਦੇ। ਜੇ ਦੂਜੇ ਪਾਸੇ ਗੱਲ ਕਰ ਲਈਏ ਆਮ ਲੋਕਾਂ ਦੀ, ਜਿਹੜੇ ਇਸ ਝੰਜਟ ਦੇ ਵਿੱਚ ਫਸਣਾ ਨਹੀਂ ਚਾਹੁੰਦੇ, ਜਿਨ੍ਹਾਂ ਨੂੰ ਕੋਈ ਡਰ ਰਹਿੰਦਾ ਹੈ ਆਪਦਾ ਤੇ ਨਾ ਹੀ ਉਹਨਾਂ ਕੋਲ ਕੋਈ ਮੇਨ ਪਾਵਰ ਹੁੰਦੀ ਹੈ, ਤੇ ਉਹਨਾਂ ਨੂੰ ਇਹ ਪੁਲਿਸ ਸੌ ਤਰ੍ਹਾਂ ਦੇ ਜਿਹੜੇ ਆਈਪੀਸੀ ਧਾਰਾ ਗਿਣਾ ਦਿੰਦੀ ਹੈ ਕਿ ਆਹ ਧਾਰਾ ਤੁਹਾਡੇ ਤੇ ਲੱਗੂ, ਤੁਸੀਂ ਆਹ ਕੰਮ ਕੀਤਾ, ਡਰਾ ਇੰਨਾ ਜ਼ਿਆਦਾ ਡਰਾ ਧਮਕਾ ਦਿੰਦੀ ਹੈ। ਆਮ ਲੋਕਾਂ ਦੀ ਗੱਲ ਕਰ ਰਿਹਾ ਮੈਂ। ਤੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਹੱਥ ਵਿੱਚ ਪਾਵਰ ਹੈ, ਮੇਨ ਪਾਵਰ ਜਿਨ੍ਹਾਂ ਕੋਲੇ ਹੁੰਦੀ ਹੈ, ਉਹਨਾਂ ਨੂੰ ਪੁਲਿਸ ਤੋਂ ਡਰ ਨਹੀਂ ਲੱਗਦਾ ਤੇ ਨਾ ਹੀ ਉਹ ਪੁਲਿਸ ਤੋਂ ਕਦੇ ਡਰਦੇ ਨੇ। ਇਹ ਆਪਾਂ ਜੇ ਕਿਤੇ ਕੋਈ ਸਮਾਗਮ, ਵੱਡਾ ਸਮਾਗਮ ਹੋ ਰਿਹਾ, ਉੱਥੇ ਵੀ ਦੇਖ ਸਕਦੇ ਹਾਂ। ਵੋਟਾਂ ਦੌਰਾਨ ਵੀ ਇਹੋ ਜਿਹੇ ਹਾਦਸੇ ਜਿਹੜੇ ਆਪਾਂ ਆਪ ਆਪ ਦੇਖੀ ਦੇਖ ਸਕਦੇ ਹਾਂ ਕਿ ਮੋਟਰਸਾਈਕਲ ਵਾਲਿਆਂ ਤੇ ਕਿਸ ਤਰ੍ਹਾਂ ਰੋਹਬ ਮਾਰਿਆ ਜਾਂਦਾ। ਜਿਹੜਾ ਗੱਡੀ ਦੇ ਵਿੱਚ ਕੋਈ ਬੰਦਾ ਜਾਂ ਡਰਾਈਵਰ ਬੈਠਾ ਹੈ, ਕੋਈ ਬੱਚਾ ਗੱਡੀ ਚਲਾ ਰਿਹਾ ਅਠਾਰਾਂ ਵੀਹ ਸਾਲਾਂ ਦਾ, ਤਾਂ ਉਹਦੇ ਕਿਸ ਤਰ੍ਹਾਂ ਦਾ ਰੋਹਬ ਮਾਰਿਆ ਜਾਂਦਾ ਕਿ ਸਾਈਡ ਤੇ ਹੋ, ਤੈਨੂੰ ਪਤਾ ਨਹੀਂ ਲੱਗਦਾ, ਮੰਤਰੀ ਸਾਹਿਬ ਨੇ ਆਉਣਾ। ਕਿ ਉਹ ਵੀ ਲੋਕਾਂ ਨੇ ਬਣਾਇਆ ਹੋਇਆ ਮੰਤਰੀ ਹੈ, ਇਹ ਲੋਕਾਂ ਦੀ ਕਚਹਿਰੀ ਬਣਾਉਂਦੀ ਹੈ। ਤਾਂ ਇਸ ਤਰ੍ਹਾਂ ਦੇ ਰੋਹਬ ਮਾਰੇ ਜਾਂਦੇ ਆ। ਹੋਰ ਨਾਲ ਦੇ ਨਾਲ ਜੇ ਰੌਂਗ ਪਾਸੇ ਕੋਈ ਇਹੋ ਜਿਹਾ ਬੰਦਾ ਆ ਰਿਹਾ, ਮੋਹਤਬਰ ਬੰਦਾ ਆ ਰਿਹਾ ਕੋਈ, ਤਾਂ ਪੁਲਿਸ ਵਾਲਾ ਉਹਨੂੰ ਸਲੂਟ ਵੀ ਮਾਰੂਗਾ, ਸਤਿ ਸ੍ਰੀ ਅਕਾਲ ਵੀ ਬੁਲਾਊਗਾ ਤੇ ਸਾਈਡ ਤੇ ਕਢਾਊਗਾ ਵੀ। ਪੰਜਾਬ ਪੁਲਿਸ ਆ ਚਾਹੇ ਹੋਰ ਪੁਲਿਸ ਹੈ, ਉਹ ਆਮ ਲੋਕਾਂ ਦੇ ਲਈ ਨਹੀਂ ਹੁੰਦੀ ਤੇ ਨਾ ਹੀ ਕਦੇ ਬਣਾਈ ਜਾਂਦੀ ਹੈ। ਸਰਕਾਰ ਦੇ ਆਪਦੇ ਹਥਿਆਰ ਆ ਬਸ, ਜੋ ਟਾਈਮ ਟਾਈਮ ਤੇ ਵਰਤ ਲਏ ਜਾਂਦੇ ਨੇ, ਜਿਸ ਹਿਸਾਬ ਦੇ ਨਾਲ ਵਰਤਨੇ ਨੇ।
ਅਗਰ ਪੰਜਾਬ ਪੁਲਿਸ ਲਾ ਲਈਏ, ਹੋਰ ਪੁਲਿਸ ਲਾ ਲਈਏ, ਜੇ ਅਸਲ ਦੇ ਵਿੱਚ ਪੁਲਿਸ ਹੈ ਤਾਂ ਫਿਰ ਜਿਹੜੇ ਵੱਡੇ ਖੁੰਡ ਨੇ ਉਹਨਾਂ ਨੂੰ ਕਿਉਂ ਨਹੀਂ ਚੱਕਿਆ ਜਾਂਦਾ? ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਨਹੀਂ ਸਿੱਟਿਆ ਜਾਂਦਾ? ਜੇਲ੍ਹਾਂ ਦੇ ਵਿੱਚ ਅਸੀਂ ਦੇਖਦੇ ਹੀ ਹਾਂ ਕਿ ਕਿਹੜੇ ਵੱਡੇ ਵੱਡੇ ਜਿਹੜੇ ਠੱਗ ਆਪਾਂ ਦੇਖਦੇ ਬੈਠੇ ਆ, ਜਿਨ੍ਹਾਂ ਕੋਲੇ ਬਾਰਾਂ ਬੋਤਲਾਂ ਫੜੀਆਂ ਜਾਣ, ਜਿਨ੍ਹਾਂ ਕੋਲੇ ਡੱਬਾ ਗੋਲੀਆਂ ਦਾ ਫੜਿਆ ਜਾਵੇ, ਜਿਨ੍ਹਾਂ ਕੋਲੇ ਭੁੱਕੀ ਫੜੀ ਜਾਵੇ। ਇਹ ਜਿਹੇ ਛੋਟੇ ਛੋਟੇ ਸਮਗਲਰ ਆ ਜਿਹੜੇ ਮਾੜੇ ਮੋਟੇ, ਉਹ ਹਮੇਸ਼ਾ ਆਪਾਂ ਦੇਖਾਂਗੇ ਕਿ ਉਹ ਬੈਠੇ ਹੋਣਗੇ ਜੇਲ੍ਹ ਦੇ ਵਿੱਚ। ਤਕੜਾ ਬੰਦਾ ਜੇਲ੍ਹ ਦੇ ਵਿੱਚ ਨਹੀਂ ਬਹਿੰਦਾ। ਜੇ ਬੈਠੂਗਾ ਤਾਂ ਉਹਨੂੰ ਆਪਦੇ ਘਰ ਤੋਂ ਜ਼ਿਆਦਾ ਸਹੂਲਤ ਹੈ, ਉਹ ਥਾਣੇ ਦੇ ਵਿੱਚ, ਉਹ ਜੇਲ੍ਹ ਦੇ ਵਿੱਚ ਉਸ ਨੂੰ ਮਿਲੂਗੀ। ਪਰ ਇਹ ਗੱਲਾਂ ਹੁਣ ਸੱਚ ਹੈ ਤੇ ਚੁੱਭਣਗੀਆਂ ਵੀ, ਪਰ ਆਮ ਲੋਕਾਂ ਦੇ ਨਾਲ ਧੱਕਾ ਹੁੰਦਾ ਹੈ, ਇਹ ਅਸੀਂ ਹਰ ਦਿਨ ਦੇਖਦੇ ਹਾਂ, ਬਸ ਚੁੱਪ ਰਹਿੰਦੇ ਹਾਂ। ਇਹ ਜੇ ਲੋਕ ਇਕੱਠੇ ਹੋਣ, ਕਿਤੇ ਕੋਈ ਗੱਲ ਹੁੰਦੀ ਹੈ ਤਾਂ ਉਹ ਗੁਆਂਢ ਇਕੱਠਾ ਹੋਵੇ, ਪੁਲਿਸ ਤੋਂ ਜਵਾਬ ਮੰਗੇ, ਉਹਨਾਂ ਨਾਲ ਗੱਲਾਂ ਕਰੇ, ਨਾ ਕਿ ਡਰੇ ਉਹਨਾਂ ਤੋਂ, ਉਹਨਾਂ ਨੂੰ ਪੁੱਛੋ। ਪਰ ਸਾਡੇ ਲੋਕ ਆ ਜਿਹੜੇ ਡਰ ਜਾਂਦੇ ਆ। ਪਰ ਅਸਲ ਦੇ ਵਿੱਚ ਕਹਾਣੀ ਆ ਜਿਹੜੀ, ਉਹ ਕਹਾਣੀ ਇਹੀ ਹੈ ਕਿ ਬਸ ਇਹ ਸਰਕਾਰ ਦੇ ਹੀ ਹਥਿਆਰ ਆ ਜੋ ਸਮੇਂ ਤੇ ਉਹ ਵਰਤ ਲੈਂਦੇ ਨੇ ਤੇ ਸਰਕਾਰ ਦੇ ਹੀ ਹੱਥ ਚੱਲਣ ਵਾਲੀ ਇਹ ਜਿਹੜੀ ਪੁਲਿਸ ਹੁੰਦੀ ਹੈ, ਰਿਮੋਟ ਆ ਜਿਹੜਾ ਉਹ ਮੌਜੂਦਾ ਸਰਕਾਰ ਦੇ ਹਮੇਸ਼ਾ ਹੱਥ ਵਿੱਚ ਹੀ ਹੁੰਦਾ।